ਛੱਜ ਜੋ ਕਦੇ ਹਰ ਕਰ ਦੀ ਲੋੜ ਸਨ ਅੱਜ ਮਹਿਜ ਮੁਹਾਵਰਿਆਂ ਚ ਜਾਂ ਸਿਰਫ ਸਜਾਵਟ ਲਈ ਵਰਤੇ ਜਾਂਦੇ ਹਨ ਛੱਜ ਬਣਾਉਣ ਵਾਲੇ ਪਰਿਵਾਰ ਵੀ ਛੱਡ ਰਹੇ ਹਨ ਇਹ ਕੰਮ ਪੰਜਾਬੀ ਦਾ ਇਹ ਮੁਹਾਵਰਾ ਛੱਜ ਤਾਂ ਬੋਲੇ ਪਰ ਛਾਨਣੀ ਕਿਉਂ ਬੋਲੇ ਵਰਤਿਆ ਤਾਂ ਜਾਂਦਾ ਹੈ ਲੇਕਿਨ ਛੱਜ ਜੋ ਕਦੇ ਹਰ ਕਰ ਦੀ ਲੋੜ ਲਈ ਵਰਤਿਆ ਜਾਂਦਾ ਸੀ ਅੱਜ ਘਰਾਂ ਤੋਂ ਅਲੋਪ ਹੀ ਹੋ ਗਿਆ ਹੈ ਅੱਜ ਦੀ ਪੀੜ੍ਹੀ ਨੂੰ ਸ਼ਾਇਦ ਹੀ ਛੱਜ ਦੀ ਅਸਲ ਵਰਤੋਂ ਬਾਰੇ ਪਤਾ ਹੋਵੇ ਲਗਭਗ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ ਉਵੇਂ-ਉਵੇਂ ਪੰਜਾਬ ਦੇ ਘਰਾਂ 'ਚ ਵਰਤਿਆ ਜਾਣ ਵਾਲਾ ਸਮਾਨ ਮਹਿਜ਼ ਇੱਕ ਵਿਰਸੇ ਦਾ ਹਿੱਸਾ ਬਣਦਾ ਜਾ ਰਿਹਾ ਹੈ ਉਹ ਛੱਜ ਜੋ ਕਨਕ ਦੀ ਵਾਢੀ ਸਮੇਂ ਮੁੱਖ ਲੋੜ ਸੀ ਅਤੇ ਕਨਕ ਦੀ ਸਫਾਈ ਲਈ ਵਰਤਿਆ ਜਾਂਦਾ ਸੀ ਪਰ ਹੁਣ ਇਹ ਵਿਖਣ ਨੂੰ ਵੀ ਨਹੀਂ ਮਿਲਦਾ ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ ਜਿਨ੍ਹਾਂ ਦਾ ਪੀੜੀ ਦਾ ਪੀੜੀ ਇਹ ਕਾਰੋਬਾਰ ਸੀ ਉਹ ਪ੍ਰਭਾਵਿਤ ਹੋਏ ਹਨ ਬਟਾਲਾ ਚ ਛੱਜ ਬਣਾਉਣ ਵਾਲੀ ਇੱਕ ਔਰਤ ਇਸ ਕਿੱਤੇ ਨੂੰ ਅਜੇ ਵੀ ਚਲਾ ਰਹੀ ਹੈ ਉਸ ਦਾ ਕਹਿਣਾ ਹੈ ਕਿ ਕਦੇ ਉਹਨਾਂ ਦੇ ਘਰਾਂ ਦਾ ਸਾਰਾ ਖਰਚ ਅਤੇ ਕਮਾਈ ਦਾ ਸਾਧਨ ਹੀ ਇਸ ਕਿੱਤੇ ਨਾਲ ਸੀ ਅਤੇ ਪਰਿਵਾਰ ਦੇ ਛੋਟੇ ਵੱਡੇ ਸਾਰੇ ਛੱਜ ਬਣਾਉਂਦੇ ਸਨ ਆਰਡਰ ਵੀ ਹੁੰਦੇ ਸਨ ਲੇਕਿਨ ਹੁਣ ਤਾਂ ਨਾ ਮਾਤਰ ਹੀ ਇਸ ਦੀ ਮੰਗ ਹੈ ਅਤੇ ਛੱਜ ਜੋ ਕਦੇ ਘਰਾਂ 'ਚ ਕਨਕ ਦੀ ਸਫਾਈ ਲਈ ਵਰਤਿਆ ਜਾਂਦਾ ਸੀ ਹੁਣ ਮਹਿਜ਼ ਪੁਰਾਤਨ ਵਿਰਸੇ ਨੂੰ ਦਰਸਾਉਣ ਵਾਲੀ ਵਸਤੂ ਬਣ ਕੇ ਰਹਿ ਗਿਆ ਹੈ ਅਤੇ ਹੁਣ ਤਾਂ ਮਹਿਜ਼ ਵਿਆਹਾਂ 'ਚ ਜਾਗੋ ਵੇਲੇ ਬੋਲੀਆਂ ਦਾ ਹਿੱਸਾ ਹੈ ਜਾਂ ਫਿਰ ਸਜਾਵਟ ਦਾ ਸਮਾਨ ਅਤੇ ਅੱਜ ਵੀ ਜੋ ਔਰਤਾਂ ਇਸ ਨੂੰ ਤਿਆਰ ਕਰ ਰਹੀਆਂ ਹਨ ਉਹਨਾਂ ਦੱਸਿਆ ਕਿ ਇਸ ਨੂੰ ਬਣਾਉਣ 'ਚ ਮਿਹਨਤ ਵੀ ਬਹੁਤ ਹੈ ਅਤੇ ਮਹਿੰਗਾਈ ਵੀ ਬਹੁਤ ਹੋ ਗਈ ਹੈ ਲੇਕਿਨ ਨਾ ਦਾ ਆਰਡਰ ਹੈ ਅਤੇ ਨਾ ਇਹ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਖਰਚੇ ਪੂਰੇ ਕਰਨ ਦੀ ਸਮਰੱਥਾ ਵਿੱਚ ਹੈ ਅਤੇ ਇਹੀ ਕਾਰਨ ਹੈ ਕਿ ਇਸ ਨੂੰ ਬਣਾਉਣ ਵਾਲੇ ਕਾਰੀਗਰ ਵੀ ਹੁਣ ਹੌਲੀ-ਹੌਲੀ ਅਲੋਪ ਹੁੰਦੇ ਜਾ ਰਹੇ ਹਨ ਸੰਜੀ ਕੀ ਨਾਮ ਤੁਹਾਡਾ ਰੀਤ ਨਾਮ ਸੰਜੀ ਕਦੋਂ ਤੋਂ ਕੰਮ ਕਰਦੇ ਹੋ ਤੁਸੀਂ ਇਹ ਬਹੁਤ ਜ਼ਿਆਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਸ਼ੱਜ ਪਹਿਲਾਂ ਤੇ ਹੁੰਦਾ ਸੀ ਵੀ ਕੰਗ ਛੋਣੇ ਵਲੇ ਜਦੋਂ ਹੁਣਾ ਕਰਨਗੇ ਛੋਣਾ ਤੇ ਉਦੋਂ ਇਹ ਚੱਲਨੇ ਹਾਂਜੀ ਪਰ ਹੁਣ ਕੰਮ ਕਿਦਾਂ ਦਾ ਏ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਣੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਹਦਾ ਬਣਾਈਦੇ ਪਰ ਬਣਾਉਂਦੇ ਤਾਂ 4-4 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬਣਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲਾਂ ਨੇ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਏ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੋ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜੜੀ ਇੱਕ ਮੁਠਾ ਲਿਆਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜਿਗਰ ਇਹ ਤੇ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਸੱਭਿਆਚਾਰਾ ਹੈ ਇਹਨੂੰ ਛੱਡ ਨਹੀਂ ਚੱਕਦੇ ਹੈਗੇ ਕਿਉਂ ਵਿਆਹਾਂ ਬੂਆਂ ਦੇ ਲੋਕੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗੋਦੇ ਕੋਈ ਲੋਹੇ ਨੂੰ ਲੋੜ ਕਣਕ ਕਿਸ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਮੈਂ ਜ਼ਿੰਮੇਦਾਰੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲੇ ਇਹ ਕਈ ਦਾ ਵੀ ਗਾਹ ਕੜਾ ਮੁੜਿਆ ਵੀ ਘਰੇ ਬੇਨਾਲ ਇਹ ਆਡਾ ਵੀ ਮਤਲਬ ਪੁਰਾਣਾ ਹੀ ਕੰਮ ਆ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈ ਆ ਤੇ ਚੱਲ ਅਹੀਂ ਵੀ ਕਰਦੇ ਆ ਇਹ ਵੀ ਕੰਮ ਰੋਜੀ ਆ ਢੀ ਰੋਟੀ ਕਰਦੀ ਥੋੜਾ ਕਰ ਲਈ ਜਿਆਦਾ ਕਰ ਲਈ ਪਰ ਇਹ ਆ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਂਦੇ ਜਾਂਚ ਕਿੱਥੋਂ ਸਿੱਖੀ ਆ ਇਹ ਜਾਂਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਐਦਾਂ ਜਿਦਾਬ ਐਦਾਂ ਮੈਂ ਬੈਠੇ ਆ ਉਹ ਉਹ ਬੈਠੇ ਆ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਹਿਲੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾਂਚ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਐਦਾਂ ਤੇ ਆ ਐਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ ਹਾਂ ਪੀੜੀ ਤੋਂ ਪੀੜੀ ਚੱਲਦਾ ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਤੇ ਹੀ ਬੰਦੇ ਆ ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇਰੇ ਘਰੇ ਵਿਆਹ ਵਾ ਜ਼ਿੰਮੇਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ 100 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਲੈਂਦਾ ਬਣ ਜਾਂਦੇ ਅੱਜ ਦੇਖਿਆ ਜਾਂਦਾ ਹੈ ਅੱਜ ਕੱਲ ਤਾਂ ਜਨਨੀਆਂ ਆ ਕੇ ਛਾੜਦੀਆਂ ਨਹੀਂ ਕੰਗ ਜੋ ਨਾ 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 ਉਹ ਛਾੜਦੀਆਂ ਨਹੀਂ ਉਹੀ ਦਾਡਾ ਕੰਮ ਘਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਦਾ ਸਾਰਾ ਮੁੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਸਾਡੇ ਚਾਜ ਇਹ ਆ ਵੀ ਅਹੀਂ ਛੱਡਦੇ ਨਹੀਂ ਪਈਆਂ ਆ ਕਿ ਚਾ ਜਿਆਦਾ ਨਹੀਂ ਤਾਂ ਥੋੜਾ ਥੋੜਾ ਦਾ ਤੇਰਾ ਮਾਪੇ ਉਹਦਾ ਕੰਮ ਆ ਹੀ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਕ ਕਹਿੰਦੇ ਆ ਲੱਗ ਲੱਗ ਗਵਾਂਡੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾਉਣਾ ਪੈਣਾ ਹੀ ਕਈ ਦਾ ਹੱਡੀ ਰੋਟੀ ਰੋਜੀ ਆ ਵੀ ਤਾਂ ਨਹੀਂ ਅਹੀਂ ਛੱਡੀ ਦਾ ਕੰਮ ਏ ਵਰਸਿਆ ਨਾ ਗੁੜਿਆਦਾ ਹੈ। ਵਿਰਸਾ ਆਂd ਇਹ ਹੀ ਸਮਝੋ ਬਿਸਰਾ। ਹੁਣ ਜਿੱਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜੁਆ ਮੈਂ ਪਹਿਲਾਂ ਜਦੋਂ ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸਭ ਨੂੰ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਆ। ਉਹਨਾਂ ਨੂੰ ਇਹ ਫਾਇਦਾ ਇਹਦੇ ਚੋਂ ਸਾਡੇ ਕੋਲ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ। ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ ਉਧਰ ਲੱਗਦੀ ਵੀ ਉਹ ਹਿਸਾਬ ਨੇ ਹਾਂ ਦਿਹਾੜੀ ਇਹ ਚ ਕਿਦਾ ਪੰਜ ਪੀਸ ਚਾਰ ਪੀਸ ਲੱਗਨੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹਦੇ ਟੱਬਰ ਜਾਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ ਉਹਦਾ ਟੱਬਰ ਹੋਤ ਨਹੀਂ ਇੱਕੋ ਘਰ ਚ ਖਾਣਾ ਪੀਣਾ ਸੱਸ ਸਹੁਰਾ ਮਾਪਿਓ ਢੇਰ ਨਨ ਨਾ ਇੱਕ ਦਾ ਹੁੰਦਾ ਹੈ ਕੰਮ ਦਾ ਹੁਣ ਤੇ ਇੱਕ ਘਰੇ ਪਰੋਣਾ ਅਜੇ ਤੇ ਕਹੇ ਇਹਨੂੰ ਰੋਟੀ ਕਿੱਦਾਂ ਖਵਾਣੀ ਆ ਉਦੋਂ ਹੱਥੋਂ ਹੀ ਬਣ ਵੀ ਜਾਂਦਾ ਸੀ ਹਾਂ ਇਹ ਆ ਵੀ ਕੋਈ ਪ੍ਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕਹ ਵੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅੱਜ ਕੱਲ ਕੱਲੇ ਕਰਦੇ ਤੇ ਕੱਲੇ ਹੀ ਕਰਦੇ ਕੋਈ ਬਿੰਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜੇ ਇਹ ਸਾਬ ਪਰਿਵਾਰ ਚ ਫਿਰ ਕੌਣ ਕੌਣ ਹੱਥ ਬਣਾਉਂਦਾ ਇਹ ਵਿੱਚ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੀ ਬੀਬੀ ਮੇਰੀ ਉਹ ਆ ਕੱਢ ਕੇ ਗਈ ਬਾਸ